ਇਹਨਾਂ ਦਾ ਮੈਂ ਤਾਂ ਜੀ 1970 ਤੋਂ ਜਾਣਦਾ। 1970 ਤੋਂ ਲੈ ਕੇ 1971 ਤੱਕ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ 1 ਸਾਲ 79 ਦਿਨ ਲਈ ਮੁੱਖ ਮੰਤਰੀ ਬਣਿਆ ਤੇ ਪੰਜਾਬ ਦੀ ਧਰਤੀ ਤੇ ਸਭ ਤੋਂ ਪਹਿਲਾ ਝੂਠਾ ਪੁਲਿਸ ਮੁਕਾਬਲਾ 82 ਸਾਲਾ ਫਰੀਡਮ ਫਾਈਟਰ ਬਾਬਾ ਬੂਝਾ ਸਿੰਘ ਦਾ ਹੋਇਆ, ਨਗਰ ਪਿੰਡ ਫਿਲੌਰ ਦੇ ਨੇੜੇ, ਉੱਥੋਂ ਚੁੱਕ ਕੇ ਇਹਨਾਂ ਨੇ ਮਾਰਿਆ ਬੰਗੇ ਥਾਣੇ ਦੇ ਵਿੱਚ। ਸੋ ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਪਾਪ ਕੀਤੇ ਹੋਏ ਨੇ ਤੇ ਇਹ ਹੁਣ ਸਾਰੀ ਕੌਮ ਨੂੰ ਪਤਾ ਲੱਗ ਸਕਿਆ। ਇਹ ਜੋ ਮਰਜ਼ੀ ਇਹ ਪਾਪੜ ਵੇਲੀ ਜਾਣ, ਝੂਠ ਬੋਲੀ ਜਾਣ, ਸਾਰੇ ਇਕੱਠੇ ਹੋ ਕੇ ਹੁਣ ਇਹਨਾਂ ਦੇ ਚੱਲਣੇ ਨਹੀਂ। ਸੋ ਸਾਰੀ ਕੌਮ ਜਿਹੜੀ ਹੈ ਜਾਗਰੂਕ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਹਰਜਿੰਦਰ ਸਿੰਘ ਧਾਮੀ, ਕਿੱਡੇ ਮਤਲਬ ਹੈਰਾਨੀਜਨਕ ਗੱਲ ਹੈ, ਮੈਂ ਦੱਸਣਾ ਚਾਹੁੰਦਾ, ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਨਵੰਬਰ 2023 ਦੇ ਵਿੱਚ ਘਟਨਾ ਵਾਪਰੀ, ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੇ ਪੁਲਿਸ ਉੱਥੇ ਪਹੁੰਚੀ, ਗੋਲੀਆਂ ਚਲਾਈਆਂ। ਮੇਰੀ ਉਹਨਾਂ ਪੁਲਿਸ ਅਧਿਕਾਰੀਆਂ ਨਾਲ ਬਹਿਸ ਵੀ ਹੋਈ ਹੈ ਇੱਕ ਟੈਲੀਵਿਜ਼ਨ ਚੈਨਲ ਦੇ ਉੱਪਰ। ਉਹਨਾਂ ਨੂੰ ਮੈਂ ਪੁੱਛਿਆ ਸੀਗਾ ਵੀ ਸਵੇਰੇ ਸਾਜਰੇ ਜਾਣ ਦੀ ਕੀ ਲੋੜ ਸੀ, ਤਾਂ ਪਰ ਇਹਦੇ ਤੇ ਸ਼੍ਰੋਮਣੀ
ਨਹੀਂ, ਆਪਾਂ ਇੱਥੇ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮੁੱਦੇ ਤੇ ਹੀ ਰਹੀਏ, ਕਿਉਂਕਿ ਇਹ ਅਲੱਗ-ਅਲੱਗ ਮੁੱਦੇ ਨੇ। ਤੇ ਜੀ, ਤੇ ਇਸ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਭਗਵੰਤ ਸਰਕਾਰ ਤੋਂ ਉਮੀਦਾਂ ਨੇ, ਇਸ ਸਰਕਾਰ ਨੂੰ ਬਣਿਆ ਵੀ ਤਾਂ 2 ਸਾਲ ਦੇ ਲਗਭਗ ਹੋ ਚੁੱਕੇ ਨੇ।
ਜੀ
ਬੇਅਦਬੀ ਦੇ ਮਸਲੇ ਦੇ ਉੱਪਰ ਇਹਨਾਂ ਨੇ ਕਾਫੀ ਜ਼ਿਆਦਾ ਗੱਲਬਾਤ ਕੀਤੀ ਸੀ, ਪਰ ਨਤੀਜਾ ਤਾਂ ਕੋਈ ਵੀ ਨਹੀਂ ਦਿਸ ਰਿਹਾ ਹੈਗਾ।
ਨਹੀਂ ਵੀ
ਕਿਤੇ ਅਜਿਹਾ ਤਾਂ ਨਹੀਂ ਵੀ ਹਰ ਪੱਖ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਾ ਰਿਹਾ ਹੋਵੇ, ਜਿਸ ਨੂੰ ਕੁਛ ਨਹੀਂ ਵੀ ਪਤਾ ਹੈਗਾ ਉਹ ਵੀ ਉਸ ਦੇ ਖਿਲਾਫ ਹੀ ਪ੍ਰਚਾਰ ਕਰੀ ਜਾ ਰਿਹਾ?
ਨਹੀਂ, ਮੈਂ ਇਹ ਕਹਿਣਾ ਚਾਹੁੰਦਾ, ਮੈਨੂੰ ਭਗਵੰਤ ਮਾਨ ਸਰਕਾਰ ਤੋਂ ਉਮੀਦ ਕੋਈ ਨਹੀਂ, ਪਰ ਇਹਨਾਂ ਨੂੰ ਕਰਨਾ ਚਾਹੀਦਾ, ਕਰਨਾ ਤਾਂ ਇਹਨਾਂ ਨੂੰ ਚਾਹੀਦਾ ਨਾ।
ਹੂੰ
ਉਮੀਦਾਂ ਤਾਂ ਇਹਨਾਂ ਨੇ ਡੱਕਾ ਤੋੜਿਆ ਨਹੀਂ, ਕਿਸੇ ਨੇ ਵੀ ਨਹੀਂ ਤੋੜਿਆ।
ਹੂੰ
ਮੈਂ ਇਸ ਕਰਕੇ ਉਹਨਾਂ ਦੀ ਗੱਲ ਕਰ ਰਿਹਾ ਸੀ ਧਾਮੀ ਸਾਹਿਬ ਦੀ, ਕਿ ਤੁਸੀਂ ਦੇਖੋ ਉਹਦੇ 'ਚ ਕਹਿੰਦੇ ਨੇ ਗੋਲੀਆਂ ਚਲਾਈਆਂ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੋਸ਼ੀ ਹੈ।
ਹੂੰ
ਇਹਦਾ ਮਤਲਬ ਧਾਮੀ ਸਾਹਿਬ ਇਹ ਵੀ ਮੰਨ ਚੁੱਕੇ ਨੇ ਨਾ, ਇਹਦਾ ਮਤਲਬ ਇਹ ਹੈ ਕਿ 2015 'ਚ ਜਿਹੜਾ ਕੋਟਕਪੂਰਾ ਬਹਿਬਲ ਕਲਾਂ ਗੋਲੀ ਚੱਲੀ ਹੈ, ਉਹਦੇ ਲਈ ਉਸ ਵੇਲੇ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਉਹ ਵੀ ਦੋਸ਼ੀ ਨੇ।
ਹੂੰ
ਇਹ ਤਾਂ ਸਾਫ਼ ਗੱਲ ਹੈਗੀ ਆ।
ਹੂੰ
ਤਾਂ ਹੁਣ ਜਿਹੜਾ ਭਾਈ ਗੁਰਦੇਵ ਸਿੰਘ ਕੌਂਕੇ ਦਾ ਮੁੱਦਾ ਹੈ, ਇਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਮੌਜੂਦਾ ਪੰਜਾਬ ਸਰਕਾਰ ਦੀ ਬਣਦੀ ਹੈ ਤੇ ਇਹ ਜੇ ਕੰਮ ਕਰਨਗੇ ਚੰਗਾ, ਲੋਕ ਦੁਬਾਰਾ ਇਹਨਾਂ ਨੂੰ ਮੌਕਾ ਦੇਣਗੇ, ਨਹੀਂ ਤਾਂ ਵੇਖੋ ਕੈਪਟਨ ਦਾ ਕੀ ਹਾਲ ਹੋਇਆ, ਉਹ ਮਤਲਬ ਬਾਦਲਾਂ ਦਾ ਕੀ ਹਸ਼ਰ ਹੋਇਆ, ਉਹੀ ਹਸ਼ਰ ਇਹਨਾਂ ਦਾ ਹੋਊਗਾ ਜੀ।
ਹੂੰ ਹੂੰ ਜੀ, ਤੇ ਪਿਛਲੇ ਜੀ ਜੀ ਪਿਛਲੇ ਦਿਨੀ ਭਾਈ ਕਾਉਂਕੇ ਹੁਣਾਂ ਦੇ ਜਿਹੜੇ ਬੇਟੇ ਨੇ ਸਰ ਭਾਈ ਹਰੀ ਸਿੰਘ ਜੀ, ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਇਹ ਵੀ ਚਰਚਾ ਕੀਤੀ, ਕਹਿੰਦੇ ਜਿਸ ਦਿਨ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿਹੜੇ ਥਾਣੇ ਦੇ ਸਿੱਧਵਾਂ ਦੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਕਮਰੇ ਦੇ ਵਿੱਚ ਅੱਜ ਤੱਕ ਵੀ ਕੋਈ ਬੰਦਾ ਐਂਟਰ ਨਹੀਂ ਹੁੰਦਾ, ਹੁਣ ਵੀ ਉਹ ਕਮਰਾ ਕਹਿੰਦੇ ਉਵੇਂ ਦੇ ਉਵੇਂ ਖੜਾ।
ਉਹ ਹਾਂਜੀ, ਉਹ ਉਹਨਾਂ ਦੇ ਬੇਟੇ ਸਰਦਾਰ ਹਰੀ ਸਿੰਘ ਹੋਰਾਂ ਨੇ ਜ਼ਿਕਰ ਕੀਤਾ ਹੈ, ਇੰਟਰਵਿਊ ਦੇ ਵਿੱਚ ਵੀ ਮੈਂ ਸੁਣਿਆ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਉੱਥੇ ਕੋਈ ਬੰਦਾ ਅਜੇ ਤੱਕ ਸੌਂਦਾ ਨਹੀਂ ਹੈ। ਇਹਦੇ ਬਾਰੇ ਤਾਂ ਉਹੀ ਡਿਟੇਲ 'ਚ ਦੱਸ ਸਕਦੇ ਨੇ ਕਿ ਜਿਹੜੇ ਕਮਰੇ ਦੇ ਵਿੱਚ ਉਹਨਾਂ ਦੇ ਕਹਿਰ ਢਾਇਆ ਗਿਆ, ਤਸ਼ੱਦਦ ਹੋਇਆ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਕਮਰੇ 'ਚ ਅਜੇ ਤੱਕ ਵੀ ਕੋਈ ਨਹੀਂ ਸੌਂਦਾ।
ਹੂੰ ਹੂੰ
ਇਹ ਭਾਈ ਕੌਂਕੇ ਸਾਹਿਬ ਦੇ ਬੇਟੇ ਨੇ ਇਹ ਗੱਲ ਜਿਹੜੀ ਹੈ ਕਹੀ ਆ। ਸੋ ਮੈਂ ਤਾਂ ਹੁਣ ਇਹ ਬੇਨਤੀ ਕਰਦਾ ਸਾਰੀ ਕੌਮ ਨੂੰ ਇਕਮੁੱਠ ਹੋ ਕੇ ਸਾਨੂੰ ਡਟ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਹੂੰ
ਤੇ ਆਹ ਜਿਹੜੇ ਇਹ ਪੰਥ ਦੇ ਬਣੇ ਬੈਠੇ ਨੇ ਠੇਕੇਦਾਰ, ਇਹਨਾਂ ਦੇ ਮਖੌਟੇ ਸਾਰੇ ਲਹਿ ਚੁੱਕੇ ਨੇ ਤੇ ਇਹਨਾਂ ਦੀਆਂ ਹੁਣ ਝੂਠੀਆਂ ਮਾਫੀਆਂ, ਇਹਨਾਂ ਦੇ ਡਰਾਮਿਆਂ 'ਚ ਨਹੀਂ ਆਉਣਾ ਚਾਹੀਦਾ।
ਹੂੰ ਹੂੰ
ਇਹਨਾਂ ਨੂੰ ਲਾਹ ਕੇ ਮੱਖਣ 'ਚੋਂ ਵਾਲ ਵਾਂਗੂ ਪਰਾਂ ਸੁੱਟ ਕੇ ਨਵੀਂ ਲੀਡਰਸ਼ਿਪ ਜਿਹੜੀ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਹੋਵੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਜੀ।
ਹੂੰ ਹੂੰ ਥਾਣੇਦਾਰ ਸਤਪਾਲ ਸਿੰਘ ਗਿੱਲ, ਉਹ ਇੱਕ ਸੰਤ ਦਾ ਜ਼ਿਕਰ ਕਰਦੇ ਹੋਏ ਆਪਣੀ ਇੰਟਰਵਿਊ ਦੇ ਵਿੱਚ ਜਿਹੜੀ ਪਿਛਲੇ ਦਿਨੀ ਉਹਨਾਂ ਨੇ ਦਿੱਤੀ, ਉਹਦੇ ਵਿੱਚ ਕਹਿ ਰਹੇ ਨੇ ਕਿ ਉਸ ਸੰਤ ਨੇ ਬਕਾਇਦਾ ਇਹ ਕਿਹਾ ਸੀ ਕਿ ਜਿਹੜੇ ਬੇਅੰਤ ਸਿੰਘ ਮਰਹੂਮ ਮੁੱਖ ਮੰਤਰੀ ਸਨ ਪੰਜਾਬ ਦੇ, ਉਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ ਕਿ ਤੁਸੀਂ ਇਸ ਪੰਜਾਬ ਦੀ ਵਾਗਡੋਰ ਸੰਭਾਲੋਗੇ।
ਜੀ
ਤੇ ਇਸੇ ਤਰ੍ਹਾਂ ਹੀ ਜਦੋਂ ਭਾਈ ਗੁਰਦੇਵ ਸਿੰਘ ਕਾਉਂਕੇ ਹੋਣਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉੱਥੇ ਜਾ ਕੇ ਜਦੋਂ ਥਾਣੇ ਦੇ ਅੰਦਰ ਉਹਨਾਂ ਦੀ ਪਛਾਣ ਕਰਨ ਲਈ ਕਿਹਾ ਗਿਆ ਸੀ ਤੇ ਉਹ ਬਾਹਰ ਆਣ ਕੇ ਕੁਛ ਨਹੀਂ ਸਨ ਬੋਲੇ। ਇਹ ਕਿਸ ਤਰ੍ਹਾਂ ਲੱਗ ਰਿਹਾ? ਇੱਕ ਪਾਸੇ ਕਿਹਾ ਜਾ ਰਿਹਾ ਕਿ ਅਸੀਂ ਸਿੱਖ ਕੌਮ ਦੇ ਪ੍ਰਚਾਰਕ ਆਂਗੇ, ਆਪਣੇ ਧਰਮ ਵਾਸਤੇ ਦਿਨ ਰਾਤ ਲੱਗੇ ਹੋਏ ਆ, ਤੇ ਦੂਜੇ ਪਾਸੇ ਇਸ ਤਰ੍ਹਾਂ ਦਾ ਕਰਨਾ ਇਹ ਕਿਵੇਂ ਲੱਗ ਰਿਹਾ?
ਦੇਖੋ ਜੀ, ਦੇਖੋ ਜਿਹੜਾ ਸੰਤ ਸ਼ਬਦ ਬਹੁਤ ਪਵਿੱਤਰ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਆਇਆ, ਪਰ ਮੈਨੂੰ ਨਹੀਂ ਪਤਾ ਹੁਣ ਤੁਸੀਂ ਇਹ ਕਿਹੜੇ ਸਰਕਾਰੀ ਸੰਤ ਦੀ ਗੱਲ ਕਰ ਰਹੇ ਹੋ।
ਹੂੰ ਹੂੰ
ਇਹੋ ਜਿਹੇ ਬਹੁਤ ਸਾਰੇ ਭੇੜੀਏ ਇੱਥੇ ਤੁਰੇ ਫਿਰਦੇ ਨੇ ਤੇ ਜਿਹੜੇ ਹਮੇਸ਼ਾ ਹੀ ਸਰਕਾਰ ਦੇ ਹੱਥ ਤੋਂ ਅੱਗੇ ਹੋ ਕੇ ਵਿਚਰਦੇ ਨੇ ਇਹ, ਤੇ ਇਹ ਸਰਕਾਰਾਂ ਤੋਂ ਇਹਨਾਂ ਨੇ ਗਨਮੈਨ ਲੈਣੇ ਹੁੰਦੇ ਨੇ, ਬੱਤੀਆਂ ਲੈਣ, ਲਾਲ ਬੱਤੀਆਂ ਵਾਲੀਆਂ ਗੱਡੀਆਂ ਲੈਣੀਆਂ ਹੁੰਦੀਆਂ ਨੇ, ਜਾਂ ਫਿਰ ਕਈਆਂ ਦੇ ਪਖੰਡੀਆਂ ਦੇ ਡੇਰੇ ਜਿਹੜੇ ਹੈਗੇ ਨੇ ਨਜਾਇਜ਼ ਪਾਏ ਹੋਏ ਨੇ, ਸਰਕਾਰੀ ਜ਼ਮੀਨਾਂ ਤੇ ਪਾਏ ਹੋਏ ਨੇ, ਇਹ ਸਰਕਾਰ ਖਿਲਾਫ ਚੂੰ ਨਹੀਂ ਕਰ ਸਕਦੇ, ਬਲਕਿ ਉਹਨਾਂ ਦੇ ਚਹੇਤੇ ਬਣ ਕੇ ਵਿਚਰਦੇ ਆ।
ਹੂੰ ਜੀ ਹੂੰ ਹੂੰ ਹੂੰ
ਸੋ ਇਹੋ ਜਿਹੇ ਜਿਹੜੇ ਪਖੰਡੀ ਨੇ, ਇਹਨਾਂ ਦੀ ਨਾ ਸਾਨੂੰ ਕੋਈ ਪਰਵਾਹ ਹੈ ਜੀ।
ਹੂੰ
ਤੇ ਇਸ ਕਿਸਮ ਦੇ ਲੋਕਾਂ ਨੂੰ ਹੁਣ ਸੰਗਤ ਬਹੁਤ ਜ਼ਿਆਦਾ ਸੁਚੇਤ ਹੋ ਗਈ ਤੇ ਇਹ ਇਹਨਾਂ ਨੂੰ ਪਛਾਣਦੀ ਹੈ ਚੰਗੀ ਤਰ੍ਹਾਂ ਜੀ।
ਜੀ। ਤੇ ਇੱਕ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪਿਛਲੇ ਦਿਨੀ ਮਾਫੀ ਮੰਗੀ ਆ, ਉਹਦੇ ਉੱਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਆਪਣਾ ਕਮੈਂਟ ਦਿੱਤਾ। ਉਹ ਕਹਿੰਦੇ ਕਿ ਉਹ ਤੇ ਦਰਬਾਰ ਸਾਹਿਬ ਅਜਿਹਾ ਕੁਛ ਉਹਨਾਂ ਨੇ ਕੀਤਾ ਹੀ ਨਹੀਂ, ਨਾ ਉਹ ਆਏ ਨੇ, ਉਹ ਤੇ ਇੱਕ ਪਰਾਂ ਸਾਈਡ ਤੇ ਸੀ ਵੀ ਗੁਰਦੁਆਰੇ ਆਉਂਦੇ ਉੱਥੇ ਮਾਫੀ ਮੰਗਦੇ।
ਇਹ ਤਰੀਕਾ ਹੀ ਗਲਤ ਹੈ, ਪ੍ਰੋਟੋਕਾਲ ਹੀ ਹੈ ਨਹੀਂ, ਕਿਉਂਕਿ ਇਸ ਤਰੀਕੇ ਨਾਲ ਨਹੀਂ ਹੁੰਦਾ। ਇਹ ਤਾਂ ਮੈਂ ਸਮਝਦਾ ਉਹਨਾਂ ਨੇ ਮਾਫੀ ਦੇ ਨਾਂ ਤੇ ਇੱਕ ਸਿਆਸੀ ਰੈਲੀ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਕਰਤੀ।
ਹੂੰ
ਕੱਲ ਨੂੰ ਕਾਂਗਰਸ ਪਾਰਟੀ ਉੱਥੇ ਜਾਂ ਕੋਈ ਹੋਰ ਪਾਰਟੀ ਅਖੰਡ ਪਾਠ ਸਾਹਿਬ ਕਰਾਊਗੀ, ਇਹਦਾ ਮਤਲਬ ਜਿਹੜੀਆਂ ਮਰਜ਼ੀ ਸਪੀਚਾਂ ਉੱਥੇ ਦੇਈ ਜਾਊਗਾ।
ਹੂੰ ਹੂੰ
ਇਹ ਬਿਲਕੁਲ ਗਲਤ ਗੱਲ ਹੋਈ ਹੈ, ਇਹ ਤਰੀਕਾ ਠੀਕ ਨਹੀਂ ਹੈ ਜੀ।
ਜੀ
ਇਹ ਕੋਈ ਮਾਫੀ ਨਹੀਂ ਉਹਨਾਂ ਨੇ ਮੰਗੀ, ਉਹ ਸਿਰਫ ਢੋਂਗ ਰਚਿਆ ਤੇ ਉਹ ਸਾਰਾ ਗਲਤ ਹੈ, ਬਿਲਕੁਲ ਗਲਤ ਹੈ।
ਹੂੰ ਹੂੰ
ਉਹ ਤਾਂ ਹੀ ਕਰਕੇ ਕੌਮ ਪ੍ਰਵਾਨ ਨਹੀਂ ਕਰਦੀ। ਹੁਣ ਇੱਕ ਪਾਸੇ ਸੁਖਬੀਰ ਮਾਫੀਆਂ ਮੰਗੀ ਜਾਂਦਾ, ਉਹਦੇ ਚੇਲੇ ਚਾਟੜੇ ਬੰਟੀ ਰਮਾਣੇ ਹੋਰੀ ਉਹ ਕਹੀ ਜਾਂਦੇ ਨਹੀਂ ਜੀ ਆਹ ਕੌਂਕੇ ਵਾਲੀ ਮਸਲੇ ਦੇ ਉੱਤੇ, ਉਹ ਕਹੀ ਜਾਂਦੇ ਰਿਪੋਰਟ 'ਚ ਹੀ ਕਮੀ ਹੈ।
ਹੂੰ ਹੂੰ
ਤੇ ਇਸ ਕਰਕੇ ਇਹ ਜਿਹੜਾ ਇਹਨਾਂ ਦਾ ਡਬਲ ਸਟੈਂਡਰਡ ਹੈਗਾ, ਇਹ ਹੁਣ ਚੱਲਣਾ ਨਹੀਂ, ਕਿਉਂਕਿ ਹੁਣ ਸੰਗਤ ਬਹੁਤ ਜ਼ਿਆਦਾ ਜਾਗਰੂਕ ਹੈ, ਸੁਚੇਤ ਹੈ। ਅੱਗੇ ਝੂਠ ਬੋਲ ਜਾਂਦੇ ਸੀ, ਅੱਜ ਕੱਲ੍ਹ ਤਾਂ ਬੱਚੇ ਬੱਚੇ ਦੇ ਮੋਬਾਇਲ 'ਚ ਜਿਹੜੀਆਂ ਵੀਡੀਓ ਪਹੁੰਚ ਜਾਂਦੀਆਂ ਨੇ, ਵੀਰ ਸਾਹਿਬ ਸਿੰਘ ਜੀ ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਹੂੰ ਹੂੰ ਜੀ
ਤਾਂ ਹੁਣ ਨਹੀਂ ਇਹਨਾਂ ਦੇ ਡਰਾਮੇ ਚੱਲਣੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਨੇ ਸ਼ਹਾਦਤਾਂ ਦੇ ਕੇ ਹੋਂਦ ਵਿੱਚ ਲਿਆਂਦੀ ਹੈ, ਉਹ ਬਕਾਇਦਾ ਡਿਊਟੀਆਂ ਲਾਉਂਦੀ ਹੈ ਰਾਗੀ ਸਿੰਘਾਂ ਦੀਆਂ ਕਿ ਜਾ ਕੇ ਸਵਰਨ ਘੋਟਣੇ ਉਸ ਬੁੱਚੜ ਦੀ ਅੰਤਮ ਅਰਦਾਸ ਮੌਕੇ ਤੁਸੀਂ ਕੀਰਤਨ ਕਰਨਾ ਹੈ ਜੀ। ਅਵਤਾਰ ਸਿੰਘ ਮੱਕੜ ਇਸ ਦੁਨੀਆ ਦੇ ਵਿੱਚ ਭਾਵੇਂ ਨਹੀਂ ਰਹੇ, ਤੇ ਪਰ ਉਹ ਜਿਹੜੀ ਵੀਡੀਓ ਦੇ ਵਿੱਚ ਬੜਾ ਸਾਫ਼ ਕਹਿ ਰਹੇ ਨੇ, ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਐਸਜੀਪੀਸੀ ਵੱਲੋਂ ਕੋਈ ਕੀਰਤਨ ਕਰਨ ਕਿਉਂ ਨਹੀਂ ਗਿਆ, ਤਾਂ ਉਹ ਕਹਿੰਦੇ ਨੇ
ਬਾਕੀ ਜੇ ਰੋਕਿਆ ਹੁੰਦਾ ਤਾਂ ਫਿਰ ਉਹ ਚਾਰ ਜਥੇ ਜਿਹੜੇ ਜਲੰਧਰੋਂ ਗਏ, ਉਹ ਕਿਵੇਂ ਚਲੇ ਜਾਂਦੇ?
ਇਹ ਕੈਸੀ ਪੁਲਿਸ ਸੀਗੀ? ਮੈਂ ਕਹਿੰਦਾ ਪੁਲਿਸ ਦੀ ਵਰਦੀ ਛੁਪੇ ਹੋਏ ਇਹ ਬਦਮਾਸ਼ ਸੀਗੇ, ਗੁੰਡੇ ਸੀ, ਜਿਨ੍ਹਾਂ ਨੇ ਪੂਰੀ ਸਰਕਾਰੀ ਸ਼ਹਿ ਦੇ ਉੱਪਰ ਬਦਮਾਸ਼ੀ ਕੀਤੀ ਹੈ, ਆਤੰਕ ਮਚਾਇਆ ਪੰਜਾਬ ਦੀ ਧਰਤੀ ਤੇ, ਤੇ ਕਿੰਨੇ ਸਾਡਿਆਂ ਮਾਵਾਂ ਦੇ ਕੁੱਖਾਂ ਨੂੰ, ਮਾਵਾਂ ਦੀਆਂ ਗੋਦੀਆਂ ਨੂੰ ਸੁੰਨਿਆ ਕੀਤਾ, ਕਿੰਨੀਆਂ ਭੈਣਾਂ ਦੇ ਸੁਹਾਗ ਉਜਾੜੇ ਨੇ। ਮਾਝੇ ਇਲਾਕੇ ਦੇ ਵਿੱਚ ਤਾਂ ਐਡਾ ਬੁਰਾ ਹਾਲ ਕੀਤਾ ਸੀ ਕਿ ਕਈ ਕਈ ਮਹੀਨੇ ਬਰਾਤਾਂ ਨਹੀਂ ਸੀ ਚੜੀਆਂ।